ਜੀ ਸਤ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ ਇੱਕ ਟੋਕੜ ਗੱਪਣ ਝੋਟੀ ਤੇ ਇੱਕ ਥੋੜੇ ਉੱਚੇ ਬੱਚੇ ਵਾਲੀ ਤੇ ਇੱਕ ਸੱਜਰ ਸੂਈਆ ਤੇ ਆਪਾਂ ਪਹੁੰਚੇ ਆ ਬਾਈ ਛੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਸਿਕਾ ਵੀਰ ਜੀ ਜੀ ਭਜੀ ਦਸੀ ਭਾਲ ਦੇ ਉਸ ਗਾਉਂ ਠੀਕ ਠਾਕ ਜੀ ਵਧੀਆ ਵਧੀਆ ਕਿਰਪਾ ਜੀ ਗੁਰੂ ਦਾ ਅੰਦਾਜ਼ ਜੀ ਚਲੋ ਕਿਰਪਾ ਹੀ ਚਾਹੀਦੀ ਆ ਜੀ ਹਾਂਜੀ ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਮੇਰਾ ਸ਼ੇਰਾ ਜੀ ਪਿੰਡ ਮਾਲਾਗੜੀ ਤਹਿਸੀਲ ਜੀ ਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ 98145 ਦੇ 618 ਠੀਕ ਹੈ ਜੀ ਹਾਂਜੀ ਠੀਕ ਹੈ ਜੀ ਸ਼ੁਰੂਆਤ ਬਈ ਹਾਂਜੀ ਕਰੀਏ ਕਰੀਏ ਭਜੀ ਹਾਂ ਜਿੱਦੂ ਕਰੀਏ ਇਧਰੋਂ ਆ ਜਿਓ ਭਾਵੇਂ ਇਧਰੋਂ ਆ ਜਿਓ ਇੱਕੋ ਜਿਹਾ ਕੋਈ ਨਹੀਂ ਤਖਵ ਨਹੀਂ ਸਾਡੇ ਆਪਾਂ ਹਾਂਜੀ ਸੋ ਵੀ ਪਹਿਲੇ ਨੰਬਰ ਤੇ ਆ ਗਈ ਜੇ ਤੋੜ ਕੱਬਣਾ ਜੇ ਨੰਬਰ ਤੇ ਵੀ ਜੀ ਫੈਰ ਰੈਡ ਤੋਂ ਛਾਤੀ ਆਪਾਂ ਪਾਈ ਸੀ ਉਦੋਂ ਡੇਢ ਮਹੀਨੇ ਦੀ ਕੱਜੀ ਹੁਣ ਰਹਿ ਗਿਆ ਜੇ ਤਾਂ ਮਹੀਨੇ ਤੋਂ ਵੀ ਅੰਦਰ ਦਿਨ ਰਹਿ ਗਏ ਜੀ ਅੱਛਾ ਜੀ ਨਵੇਂ ਮਹੀਨੇ ਤੋਂ ਕਾਂ ਟਾਈਮ ਕੱਪ ਜਾ ਜਾਂਦਾ ਠੀਕ ਹੈ ਠੀਕ ਹੈ ਜੀ ਮੰਨ ਲਓ ਵੀ ਨਵੇਂ ਮਹੀਨੇ ਤੋਂ ਪਤਾ ਗਾਂਸ ਹੋਈ ਪਈ ਪੰਜ ਚਾਲ ਦੇ ਨਾਲ ਫੇ ਖੜੂਗੀ ਹਾਂ ਜੀ ਉਹਦਾ ਲਾਸਟ ਮਹੀਨਾ ਆਇਆ ਹੋਇਆ ਉਸਦਾ ਲਾਸਟ ਮਹੀਨੇ ਦੇ ਦਿਨ ਚੱਲਦੇ ਨਾਲ ਫੇ ਖੜਗੇ ਠੀਕ ਹੈ ਠੀਕ ਹੈ ਜੀ ਤੇ ਲਾਈਪ ਹੈ ਹੀ ਹੁਣ ਤੇ ਲੋ ਵੀ ਗਿਣਤੀ ਦੇ ਦਿਨ ਰਹਿ ਗਏ ਜੇ 20 25 ਹੋ ਗਏ ਕਾਟ ਕਾਟ ਬਹੁਤ ਤਕੜਾ ਬੈਠ ਲਾਈਪ ਦੇ ਜਨਾ ਜੀ ਇਹਨੇ ਵੀ ਜੀ ਪਹਿਲਾਂ ਨੇ 25 26 ਲੀਟਰ ਦੁੱਧ ਭਰਿਆ ਹੇਂ ਕਿ ਮੰਨ ਲਓ 28 29 ਕਿਲੀਗ੍ਰਾਮ ਦੀ ਉਮੀਦ ਆ ਬੈਠ ਦੇ ਅੱਛਾ ਜੀ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਹੁਣ ਠੀਕ ਆ ਠੀਕ ਆ ਜੀ ਸੋ ਬਹੀ ਆ ਗਏ ਬੰਦ ਜੀ ਨੰਬਰ ਤੇ ਦੱਸਿਓ ਭਾਈ ਜੀ ਇਹਦੇ ਬਾਰੇ ਕੋਈ ਸੂਗਾ ਦੁੱਧਾ ਲਾ ਲੇ ਤਿੰਜਾ ਲਾ ਲੇ ਤੇ ਮੈਂ ਹੀ 8 ਮਹੀਨਿਆਂ ਦੀ ਗੱਪਣਾ ਦੁੱਧੋਂ ਛੱਡਤੀ ਆ ਅੱਛਾ ਜੀ ਤੇ ਇਹਦੇ ਲਾਸਟ ਮੰਨ ਲਓ ਵੀ 2 ਮਹੀਨੇ ਰਹਿ ਗਏ ਦੋ ਤਾਂ ਵੀ ਹੋ ਸਕਦਾ ਅੰਦਰ ਆ ਗਏ ਹੋਣਾ ਹੁਣ ਠੀਕ ਆ ਠੀਕ ਆ ਜੇ ਨੂੰ ਮੰਨ ਲਓ ਵੀ 20 ਤਰੀਕ ਦਾ 8 ਮਹੀਨਾ ਮੰਨ ਲਓ ਜਦੋਂ ਆਵਾਂ ਲੱਗ ਗਿਆ ਹੁਣ ਲੋ ਬਜੀ ਕਰੋ ਚੱਕਦੇ ਜਾਂ ਢਬੜਾ ਗਾ ਵੀ ਆ ਤੇ ਭਾਈ ਇਹਨੇ ਪਹਿਲੇ ਸਵੇਰ ਕਿੰਨਾ ਦੁੱਧ ਭਰਿਆ ਹੋਇਆ ਇਹਨੇ ਵੀਰ ਜੀ 13 14 ਕਿਲੋ ਭਰਿਆ ਜੇ ਬਾਕੀ ਥਣ ਭਾਡਾ ਦੇ ਕੇ ਪਰਾ ਲੱਗਦਾ ਜੀ ਇਹ ਵੀ ਦੁੱਧ ਭਰਿਆ ਹੋਇਆ ਠੀਕ ਹੈ ਠੀਕ ਹੈ ਲੋ ਭਾਈ 13 14 ਲੀਟਰ ਜਿਹੜਾ ਦੁੱਧ ਭਰਿਆ ਇਹਨੇ ਪਿਛਲੇ ਸੂਏ ਤੇ ਅੱਜ ਦਾ ਜਿਹੜੀ ਅੱਖਾਂ ਦਾ ਪਾਸ ਹੋ ਗਈ ਆ ਜੇ ਨਵਾ ਮਿਨਨ ਲੱਗ ਗਿਆ ਇਹ ਕਰੋ ਥਣ ਭਾਡਾ ਦੇ ਇਹਦਾ ਕਿ ਚੱਕ ਤੇ ਦੁੱਧ ਤੇ ਤੁਹਾਨੂੰ ਪਤਾ ਭਰਿਆ ਹੋਣਾ ਹਾਂਜੀ ਹਾਂਜੀ ਥਣ ਭਾਂਡਾ ਬਹੁਤ ਖੁੱਲਾ ਇਹ ਗੱਦੀ ਲੈ ਲੋ ਬਈ ਸੂਆ ਸੂਵੀ ਤਿੱਜਾ ਇਹ ਕਰੂ ਚਾਕੇ ਟੇ ਲਾਂਟਾ ਲਾ ਜਣੀਆਂ ਕਾਫੀ ਆ ਹਵਾ ਦੇ ਤੇ ਸੂਣ ਦਾ ਕਿਤਾ ਹਵਾ ਦੇ ਚਾਪ ਨਾਲੂਗੀ ਇਹ ਮੁੱਲ ਕਰਨਾ ਵੀ ਜਿਹੜਾ ਵਿਜੀ ਮੋਲਾ ਚਾਲੂਆਂ ਦੇ ਭਾ ਕਰਦ ਰੇ ਅਛਾ ਜੀ ਹਾਂਜੀ ਲੋਕ ਤਾਲੀ ਮੋਟਰ ਹੈ ਕੋਈ ਵੀ ਭਰਾ ਵੀ ਥੋੜੀ ਤੰਦ ਸਾਂਹ ਕੇ ਕੁਝ ਵੇਲੇ ਹੁੰਦਾ ਹੈ ਕੁਝ ਹੋ ਗਿਆ ਤੇ ਆਪਾਂ ਵੀ ਅੱਜ ਕਾਫੀ ਜਨਾ ਬਾਦੂ ਮਤਲਬ ਵੀਡੀਓ ਪਾਉਣ ਲੱਗੇ ਹਾਂ ਹਾਂਜੀ ਹਾਂਜੀ ਤੇ ਵਿਜੀ ਮੋਟਰ ਕਰਾਉਣ ਨੂੰ ਇਹਦਾ ਮੰਨ ਲਓ ਵੀ 75 ਵੀ ਕਰ ਲਈ ਮਿਲ ਜਾਣਾ ਵੈਸੇ ਜੀ ਮੋਟਰ ਕਰਾਉਣ ਨੂੰ 80 ਕਰਾ ਲਓ 75 ਕਰਾ ਲਓ ਇੱਕੋ ਹੀ ਗੱਲ 66200 ਰੁਪਏ ਚੋੜਾ ਠੀਕ ਠੀਕ ਲਓ ਬਾਈ ਜੀ 66200 ਰੁਪਏ ਚੋੜ ਇਹ ਬੈਠਾ ਪੂਰਾ ਬਹੁਤ ਹੀ ਸਵਾਗਤ ਬਹੁਤ ਵੱਡੀ ਗੱਲ ਹੈ ਦੋ ਨੰਬਰ ਦੇ ਹਿਸਾਬ ਨਾਲ ਸੱਚੀ ਗੱਲ ਤਾਂ ਹੀ ਇੰਨੇ ਦੀ ਸਾਡੀ ਗੱਲ ਹੁੰਦਾ ਜਾਂ ਮੈਂ ਹੀ ਜਿੱਤਦਾ ਮੱਝ ਬਣੀ ਹੈ ਕੋਲ ਦਾਰ ਮਲਦਾ ਏੜ ਪਾਤਾ ਸ਼ੇਰੇ ਵੀਰ ਨੇ ਤੇ ਆਜੋ ਹੁਣ ਦੂਜੇ ਨੰਬਰ ਤੇ ਇਹ ਵੀ ਜੀ ਉਹਦੀ ਹਰਿਆਣੇ ਦੀ ਝੋਟੀ ਆ ਦੂਜਾ ਸੂਬਾ ਸੂਈ ਆ ਅੱਛਾ ਜੀ ਤੇ ਸੂਈ ਨੂੰ ਇਹਨਾਂ ਕੋਈ 1.5 ਦੋ ਮਹੀਨੇ ਹੋ ਗਏ ਆ ਅੱਛਾ ਜੀ ਤੇ ਪੂਰੀ ਤੇਜ਼ੀ ਜੇ ਤੇ ਝੋਟੀ ਸੂਈ ਤੇ ਤਾਂ ਪਰ ਕੋਈ 2.5 ਲੱਖ ਰੁਪਏ ਦੀ ਆ ਅੱਛਾ ਜੀ ਹਾਂ ਜੀ ਤੇ ਹਮ ਸਮੇ ਸਮੇਂ ਦੇ ਹਿਸਾਬ ਨਾਲ ਸਾਰੇ ਕੰਮ ਚਲੋ ਜਲਦੀ ਰਹਿੰਦੀ ਆ ਠੀਕ ਆ ਜੀ ਤੇ ਇਹਦੇ ਕੋ ਵੀ ਜੀ ਇਸ ਟਾਈਮ ਤੇ ਮੰਨ ਲਓ ਵੀ 13:00 12:00 ਐਸੇ 100 ਲੀਟਰ ਵਾਲਾ ਬਣ ਕੇ ਦਵਾਂਗੇ ਕੋਈ ਘਰ ਆਵੇ ਕੋਈ ਵੀਰ ਭਰਾ ਚਾਉਣ ਸਾਡੇ ਦੋਵੇਂ ਟਾਈਮ ਆਪਣੀ ਚੋਕ ਇਤਸੱਲੀ ਕਰਕੇ ਰੁਪਏ ਦੇਵੇ ਸਾਨੂੰ ਠੀਕ ਠੀਕ ਆ ਤੇ ਬਾਈ ਫਿਰ ਥੋੜਾ ਸੱ ਨੇ ਵਿਜੀਟਸ ਕਰਾ ਟਾਰਾ ਕਰਾ ਗਿਓ ਦੁੱਧ ਦਾ ਸੱਜਣਾ ਠੀਕ ਹੈ ਠੀਕ ਹੈ ਜੀ ਲੋ ਭਾਈ 17 18 ਲੀਟਰ ਜਿਹੜਾ ਦੁੱਧ ਭਰਿਆ ਨੇ ਜੇਕਰ ਪੱਠੇ ਉਕੇ ਮੋ ਗਿਆ ਹਾਂਜੀ ਹਾਂਜੀ ਟੂੜੀ ਰਹਿ ਗਿਆ ਹਣ ਟੂੜੀ ਰਹਿ ਗਈ ਕੱਲੀ ਇਹਦੇ ਟੂੜੀ ਰਹਿ ਗਈ ਕੱਲੀ ਹਾਂਜੀ ਇੱਕ ਨਾਲੇ ਸੂਈ ਨੂੰ ਵੀ ਚਲੋ ਟਾਈਮ ਹੋ ਗਿਆ 1:30 ਹੋ ਗੀ ਨੀ ਉਹ ਚੱਲੇ ਜਾ ਠੀਕ ਹੈ ਠੀਕ ਹੈ ਜੀ ਲੋ ਭਾਈ ਕਰੋ ਚਾਕਰ ਕਾਧਗਾੜ ਬਹੁਤ ਹੀ ਤਗੜਾ ਝੋਟੀ ਦਾ ਇਹ 16 17 ਲੀਟਰ ਜਿਹੜਾ ਸੱਜਰ ਦਾ ਦੁੱਧ ਭਰਿਆ ਵਾ ਤੇ ਹੈ ਵੀ ਜੈਡ ਬਲੈਕ ਵਿੱਚ ਅਗਿਆ ਉਸ ਦਾ ਕੀ ਜਿਹੜੇ ਵਾਲੇ ਤੇ ਦਿਖਾਉਨੇ ਕਾਲੇ ਆ ਇਹਦੇ ਪਿੱਛੇ ਭਾਈ ਜਵਾਕ ਇਹ ਮਗਰ ਤਾਂ ਇਹ ਜੀ ਫੀਮਲ ਕਾਰ ਜੀ ਠੀਕ ਹੈ ਠੀਕ ਹੈ ਲਓ ਬਈ ਫੀਮਲ ਕਾਫ ਤੇ ਪਲਿਆ ਕਲਿਆ ਵੀ ਮਿਲ ਜਣਾ ਤੁਹਾਨੂੰ ਛੋਟੀ ਬੜੀ ਵੱਡੀ ਵੀਡੀਓ ਚੈੱਕ ਕਰਦੇ ਸਵਾਲ ਤੇ ਸੇਲ ਤੋਂ ਬਹੁਤ ਹੀ ਚੰਗਾ ਲਗਾਵਾ ਬਈ ਕਿੰਨੇ ਵਜੇ ਸਵੇਰੇ ਚੋਏ ਫਿਰ ਟੰਗਰਾ ਵੀ ਜੀ ਆਪਾਂ 6 ਤੋਂ 6 ਚੋ ਦੇਣੇ ਠੀਕ ਹੈ ਠੀਕ ਹੈ ਲਓ ਬਈ 6 ਵਜੇ ਸਵੇਰੇ ਚੋਾਈ ਜੀ ਤੇ ਆਸਟਾ ਮੇਰਾ ਤਾਸਕ ਦਾ ਟਾਈਮ ਹੋ ਗਿਆ ਵਾ ਬਜੀ ਦੋਦੀ ਬੜਾ ਝੋਟੀਆਂ ਕਹਿੰਦੇ ਠੀਕ ਹੈ ਠੀਕ ਹੈ ਬੰਦੇ ਇਹਦੇ ਕੋਲ ਵੀ ਹੋ ਸਕਦਾ 13 ਕਿਲੋ ਹੀ ਹੋਵੇ ਪਰ ਆਪਾਂ 12 ਕਿਲੋ ਦੀ ਐਂਟੀ ਕਰਕੇ ਦਵਾਂਗੇ ਠੀਕ ਹੈ ਠੀਕ ਹੈ ਲਓ ਬਜੀ ਸਿੰਗਲ ਹੱਡੀ ਦੇ ਕੱਦ ਕਾਠਾ ਲਓ ਕੋਈ ਛੱਤ ਨਹੀਂ ਜਿਹੜਾ ਤੁਸੀਂ ਕੁਆਲਟੀ ਦੇਖੋ ਕਿੰਨੀ ਸੋਹਣੀ ਹੈ ਝੋਟੀ ਦੀ ਤੇ ਫੇਸ ਬਹੁਤ ਪ्योर ਮੋਰਾ ਨਸਲ ਦੀ ਆ ਗਈ ਆ ਤੇ ਬਾਕੀ ਥੋੜਾ ਦਾ ਸੈਲ ਗੈਬ ਲੱਗੇ ਤਾਂ ਚੈੱਕ ਕਰਾਉਣਾ ਬਹੁਤ ਚੰਗਾ ਲੱਗਾ ਵਾ ਉਹ ਕਿਕਰੋ ਲੱਗੇ ਤਾਂ ਚੈੱਕ ਸਰ ਤੋਂ ਇਹ ਜਿਹੜਾ ਤੁਹਾਨੂੰ ਸਾਹਿਗਰ ਉਹ ਚੰਗਾ ਵਾ। ਉਹ ਵੀ ਲਾਗੇ ਤੋਂ ਕਰੋ ਚੈੱਕ ਤੁਸੀਂ ਸਣ ਭਾਂਡਾ ਬਹੁਤ ਹੀ ਚੰਗਾ ਉਹ ਵੀ ਬਹੁਤ ਸੋਹਣੀ ਹੈ। ਠੀਕ ਹੈ ਠੀਕ ਹੈ ਤੇ ਮਿਲਨ ਮਾਂ ਜੀ ਬਹੁਤ ਚੰਗੀ ਲੱਗੀ ਤੇ ਇਹਦਾ ਮੁੱਲ ਬਾਈ ਕੀ ਕਰਨਾ ਹਰ? ਮੁੱਲ ਵੀ ਜੀ ਛੋਟੀ ਸਾਂਜੀ ਮੈਨੂੰ 1.5 ਲੱਖ ਦੀ ਵੇਚ ਤੇ। ਹਾਂ ਜੀ। ਹਾਂ। ਜੇ ਜੀ ਮੰਨੋ ਵੀ ਕੋਲ ਸਕੀਏ ਛੋਟੀ ਜਿਹੀ ਸੈਨ ਰੱਖ ਕੇ। ਹਾਂ ਜੀ ਹਾਂ ਜੀ। ਰੱਬ ਹੋ ਜਾਂਦੀ ਬੜੀ ਵੱਡੀ ਹੈ। ਇਹਦਾ ਵੀ ਜੀ ਮੰਗਣ ਨੂੰ ਭਵੇਂ 10 ਦਾ ਮੰਗ ਲਈਏ ਜਿੰਨਾ ਮਰਜ਼ੀ ਮੰਗ ਲਈਏ ਇੱਕੋ ਹੀ ਰੇਟ ਹੈ ਦਾ 85000 ਦੀ ਦੇ ਦਈਏ। ਜਾ ਸੀ ਵੀ 85000 ਦੇ 200 ਰੁਪਏ ਲੋ ਜੀ 85000 ਦੀ ਦੇ ਬਿਲਕੁਲ ਅਲੱਗ ਵਾਲੇ ਭਾਅ ਤੇ ਆ ਕੁਛ ਨਾ ਕਵਾ ਲ ਜਿਹੜੇ ਕਾਲੇ ਨੇ ਆ ਅਲੱਗ ਵਾਲੇ ਕਹਿ ਕੇ ਕਰੋ ਵੀ ਜੀ ਦੁੱਧ ਇਹ ਨਾ ਕਵੇ ਕੋਈ ਵੀਰ ਭਰਾ ਵੀ ਕਹਿਣਾ ਗਲਾਂ ਵਾਲਾ ਹੀ ਆ 13 ਕਿਲੋ ਹਾਂਜੀ 12 ਕਿਲੋ ਮਿਣਕੇ ਠੰਡਾ ਕਰਕੇ ਦਵਾਂਗੇ ਬੱਚੇ ਦਾ ਕੱਢ ਕੇ ਲੋ ਵੀਰ ਜੀ ਮਿੰਤੀ ਵਾਲਾ ਦੁੱਧ 12 ਲੀਟਰ ਆ ਕਹਿਣ ਵਾਲਾ ਨਹੀਂ ਆ ਤੇ ਆ ਜੋ ਬਾਈ ਤੀਜੇ ਨੰਬਰ ਤੇ ਹੁਣਾਂ ਦੱਸਿਓ ਭਈ ਇਹਦੇ ਬਾਰੇ ਸੁਆ ਕੋਈ ਗੁੱਜਾ ਨਾਲੇ ਕੋਈ ਪਿੱਜਾ ਨਾਲੇ ਕੋਈ ਵੀਰ ਭਾ ਅੱਛਾ ਜੀ ਵੱਡੀ ਮਈਆਂ ਕਦ ਵਜਣ ਵਾਲੀ ਤੁਹਾਡੇ ਸਾਹਮਣੇ ਆ ਹਾਂਜੀ ਹਾਂਜੀ ਸੂਈ ਨੂੰ ਅੱਜ ਸਾਰਾ ਇਹਨੂੰ 5 ਮਹੀਨਾਵਾਂ ਦੇਨੇ ਆ ਠੀਕ ਹੈ 5 ਮਹੀਨਾਵਾਂ ਦੇ ਵਿੱਚ ਵੀ ਇਸ ਦੀ 12 13 ਕਿਲੋਆਂ ਦੇ ਦੁੱਧ ਦੇ ਚਲ ਗਈ ਦੁੱਧ ਨੇ ਮਹੀਨੇ ਮੇਰੇ ਖਾਣ ਨਾਲ ਜਿਆਦਾ ਨਹੀਂ ਮੈਂ ਕਹਿੰਦਾ ਤੇ 15 16 ਕਿਲੋਆਂ ਤੋਂ ਨਹੀਂ ਮਰਦੀ ਠੀਕ ਹੈ ਠੀਕ ਹੈ ਉਹ ਭਜੀ ਥਣਪਾ ਡਾਕਟਰ ਉਹ ਚੱਕ ਤੇ ਥਣਾ ਦਾ ਸਹਿਜ ਗਿਆ ਵੀ ਬਹੁਤ ਚੰਗਾ ਵਾ ਸੂਈ ਨਾਲ ਨਾਲ ਇਹਨੂੰ ਸਾਰਾ 5 ਮਹੀਨਾਵਾਂ ਦੇਨੇ ਆ ਅੱਛਾ ਜੀ ਜਵਾਬ ਕੀ ਆ ਗਿਆ ਜੀ ਜਵਾਬ ਮੇਲ ਕਾਫ ਜੀ ਠੀਕ ਦੁੱਧ ਵੀਰ ਜੀ ਪਰ ਜੀ ਆਂਦੀ ਨਹੀਂ ਪਰਣੀ ਕਿਹਦੇ ਸਾਹ ਨਾਲ ਦੇ ਚੱਕੋ ਬਾਈ ਦੁੱਧ ਦਾ ਡਰਮ ਜੀ ਐਡਾ ਉਧਰ ਆ ਚਲੋ ਇਹ ਵੀ ਜੱਟ ਬੁਲਾਇਆ ਕਾਕੀ ਯਾਰ ਚੰਗੇ ਤਗੜੇ ਕੱਟ ਗਾਠ ਵਾਲੀ ਯਾਰ ਇਹਨੂੰ ਬਾਈ ਥੋੜਾ ਪਿੱਛੇ ਕਰਕੇ ਅਗਰੇ ਨਹੀਂ ਲਾ ਜੇ ਵੀ ਹਾਂ ਦੋ ਵੀ ਪਛੋਂ ਵਾਲੇ ਕੋਲੋਂ ਆਵਾਟ ਤੁਹਾਡੇ ਵਾਸਤੇ ਲੈ ਆਂਦਾ ਤੋਹਫਾ ਆ ਜੀ ਦੁੱਧ ਦਾ ਡਰਮ ਇੱਕ ਕਰੋ ਚੈੱਕ ਤੁਸੀਂ ਆਖਿਆ ਪਾ ਗਾਂਵਾਰ ਕਾ ਹੀ ਵਾਣਾ ਲਾਇਆ ਉਹਨਾਂ ਅੱਗੇ ਨੂੰ ਤੇ ਉਹਨਾਂ ਹੀ ਪਿੱਛੇ ਨੂੰ ਬਣਿਆ ਵਾ ਇਹ ਤਾਂ ਇਹ ਮੈਨੂੰ ਨਿਆਰੇ 20 ਕਿਲੋ ਵੀ ਭਰ ਜਾਂਦੀਆਂ ਨੇ ਠੀਕ ਹੈ ਠੀਕ ਹੈ ਲਓ ਬਾਕੀ ਸੇਵਾ ਦੇ ਹਨਾ ਇਸ ਟਾਈਮ ਮੌਕੇ ਤੇ ਕਿੰਨਾ ਦੱਸਿਆ 13 12 13 ਕਿਲੋ ਬੋਲੇ ਮਾ ਲੋ ਵੀ ਉੱਪਰ ਜਿਹੇ ਦੇਣ ਦੀ ਸੂਈ ਮਲੇ ਠੀਕ ਹੈ ਤੀਕਾ ਲਓ ਇਹ ਬੋਲੇ ਬੋਲਾ ਆ ਗਿਆ 50 ਮੀਟਰ ਤੋਂ ਤਿਆਰ ਆ ਦੇਖੋ ਤੇ ਜੇ ਨੂੰ ਮੀਟਰ ਆ ਲਿਆ ਜੂਗਾ ਸਾਂਭ ਲਾ ਰੇ ਦੁੱਧ ਚੰਗਾ ਚਵਾਈ ਜਾਊਗਾ ਇਹਦਾ ਘਰ ਚੱਕ ਦੁਨੀਆ ਨਾ ਚਫ ਗਾਵਾਂ ਵਰਗਾ ਹਵਾਲਾ ਵਾ ਤੇ ਥਾਲਾ ਵੀ ਬਹੁਤ ਚੰਗਾ ਵਿਰਲ ਤੇ ਲੱਗਾ ਵਾ ਕਰੋ ਜੀ ਚੱਕ ਆਣ ਭੁੱਖਾਂ ਲਿੰਦੀਆਂ ਵੇ ਵੇ ਤੇ ਜਿਹੜੇ ਮਿੱਟੀ ਤੇ ਧਾਰਾ ਮਰਵਾ ਦਈਏ ਮੜੀਆਂ ਜੀ ਨਾਲ ਕੋਈ ਗੱਲ ਨਹੀਂ ਮਰਾਉ ਜਰੂਰ ਹਾਂਜੀ ਬਈ ਇਹਨੇ ਫਿਰ ਭੌਣਾ ਬਚਾ ਠੀਕ ਹੈ ਜੀ ਹਨ ਬਈ ਪਤਾ ਕਿਹੜੇ ਸੀ ਮੰਦਾ ਜਵਾਬ ਜਵਾਬ ਚੰਗਾ ਆ ਗਿਆ ਪਿੱਛੇ ਨਾ ਇਹ ਵੀ ਜੀ ਪਤਾ ਨਹੀਂ ਇਹ ਪਰ ਹੈ ਉਤਰਾ ਮੰਨ ਲਓ ਵੀ ਚੰਗੇ ਸੀ ਮੰਦਾ ਹੀ ਹੋ ਕੇ ਨਾ ਠੀਕ ਹੈ ਠੀਕ ਹੈ ਲੋ ਬਈ ਪੰਜਾਂ ਇੱਕ ਦਿਨਾਂ ਤੋਂ ਹੋਇਆ ਵਾ ਤੇ ਨਾਲੂ ਨਾਲ ਆ ਇੱਕ ਅੱਧ ਕੁ ਦਿਨ ਚੰਗਾ ਕਰ ਜਾਣਾ ਇਹਨੇ ਮਾਲੀ ਨੇ ਅੱਜ ਡੱਕਾ ਦਾ ਵੀ ਜੇਪ ਮੈਂ ਤਾਂ ਹਰੀ ਦਿਹਾੜੀ ਤੇ ਬੱਚਾ ਛੱਡ ਕੇ ਬੈਜੋ ਥਲੇ ਹਾਂਜੀ ਹਾਂਜੀ ਨਾਲੇ ਜੇ ਠੰਡੇ ਸੁਭਾਅ ਲਈ ਫੱਡ ਦਾ ਵਾਅਦਾ ਹੁੰਦਾ ਹਾਂਜੀ ਆ ਆਦੀ ਗਈ ਮੈਂ ਕਿਉਂ ਜੀ ਥਣੇ ਦੇਖੋ ਛੱਡਿਆ ਮਹੀਨੇ ਲੋ ਬਈ ਕਰੋ ਲਾਗੇ ਤੋਂ ਚੈੱਕ ਤੇ ਨਹੀਂ ਥਾਲਾ ਦਾ ਸਮਾਲ ਬਹੁਤ ਚੰਗਾ ਵਾ ਤੇ ਥਣ ਵੀ ਨਵੋ ਕਲਾ ਲੱਗਾ ਵਾ ਤੇ ਬਾਕੀ ਦਵਾਈ ਤੁਹਾਨੂੰ ਦਿਖਾਉਂਦੇ ਆ ਕਾਜੀ ਤੋ ਵਾਹ ਇਹ ਆ। ਆਪਾਂ ਇਹ ਰੋਡ ਦਾ ਜਿਹੜਾ ਰਹਿ ਗਿਆ ਥੋੜਾ। ਥੋੜਾ ਕਾਣ ਵਿੱਚ ਦੇ। ਆਣ ਜੀ ਤੋ। ਕੋਈ ਬਈ ਅਗਲੇ ਸਾਲਾਂ ਦੀ ਚਵਾਈ ਆ ਤੇ ਹਨ ਮੋਟਾ ਹੀ ਹਿਸਾਬ ਨਾਲ ਛੋਟੀ ਡੋਰੀ। ਕਰੋ ਚੱਕਾ ਗੋਲ ਘਾਰਾਂ ਦੇ ਮੋਟੀਆਂ ਘਾਰਾਂ ਦੇ। ਦੇ ਦਾ ਕੋਡ ਹੂੰ ਜੀ ਕਰੋ ਚੈੱਕ ਕਰੋ ਤੇ ਬਾਈ ਮਗਰਲੇ ਸੁਣਾ ਰਹੀਆਂ ਵੀਰਾ ਮਰਾ ਦੇ ਤਾਰਾ ਲੋ ਬਾਈ ਕਰੋ ਚੈੱਕ ਤੇ ਆ ਮਗਰਲੇ ਸੁਣਾ ਲਈ ਚਵਾਈ ਇਹ ਥੋੜਾ ਥੋੜਾ ਸੋਧਿਆ ਤਾਰਾ ਵਾ 300 ਵਰਗੀ ਚਵਾਈ ਆ ਦੇ ਥੋੜੀ ਜਿਹਾ ਕਾ ਥੋੜਾ ਸ਼ਾਂਤ ਸੁਭਾ ਲਈ ਛੋਟੀ ਆ ਦੇ 6 ਵਜੇ ਸਵੇਰੇ ਬਾਈ ਨੇ ਚੋਈ ਆ ਤੇ 6 ਵਜੇ ਦਾ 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 ਮੈਂ ਆਰੇ ਤੇ ਬਾਸ ਕਰੂੰ ਠੀਕ ਹੈ ਜੀ ਤੇ ਤਾਂ ਭਾਈ ਮੋਲ ਫਿਰ ਕੀ ਕਰਨਾ ਉਹਨੇ ਜੀ ਵੇਖੋ ਕੋਣ ਹੈ ਰਾਜਾ ਸੁਆ ਡੰਗ ਰਿਆ 1/2 ਕਿਲੋ ਪੈ ਗਿਆ ਚਲ ਕੋਈ ਆਪਾਂ ਚਬਾਈ ਦੋ ਬਾਬਾ ਜੀ ਤੁਹਾਨੂੰ ਚਾਹਤ ਹੈ ਬਹੁਤ ਇੱਛਾ ਦਾ ਲੱਗਾ ਲੱਗਾ ਥਾਂ ਗੱਡਿਆ ਵਾ ਕਈ ਨੇ 15 16 ਕਿਲੋ ਦੁੱਧ ਦਰਮਾਨ ਅੱਛਾ ਜੀ ਅੱਜ ਤੋਂ ਮੰਨ ਲਓ ਹਫਤੇ ਦੇ ਵਿੱਚ ਵਿੱਚ ਠੀਕ ਹੈ ਠੀਕ 15 ਕਰ ਜੇ 16 ਕਰ ਜੇ ਗਾਰੰਟੀ ਇਸ ਚੀਜ਼ ਦੀ ਭਾਵੇਂ ਕੋ ਲਿਖ ਕੇ ਲੈ ਜੇ ਠੀਕ ਹੈ ਜੀ ਮੈਨੂੰ ਕੁਝ ਦੇਣਾ ਹੀ ਜਣਾ ਨੇ ਠੀਕ ਹੈ ਜੀ ਇਹਦਾ ਵੀ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾ ਲਓ ਅੱਛਾ ਜੀ ਇੱਕੋ ਹੀ ਗੱਲ ਹਾਂ ਨਾ ਵਾਲੀ 1 5 ਦੀ ਮੈਂ ਦੇ ਦਾਂਗੇ 200 ਰੁਪਏ ਛੋਟਾ 1 5 ਦੀ ਹਾਂ ਨਾ ਹੀ ਹਾਂਜੀ ਵੇਚਣੂ ਵੀ ਜੀ ਇੱਕ 10 ਦੀ ਕਬੀਰੀ ਵੇਚ ਸਕਦੇ ਆਪਾਂ ਠੀਕ ਹੈ ਠੀਕ ਹੈ ਪਰ ਬਿਲਕੁਲ ਜੈ ਜੀ ਆਪਾਂ ਦਾ ਲੋ ਬਜੀ ਬਾਜ਼ਾਰ ਜਿਹੜਾ ਬਹੁਤ ਹੀ ਗਰਮਿਆਂ ਤੇ ਬਾਕੀ ਪਸ਼ੂ ਭਾਈ ਦੇ ਕੋਲ ਬਿਲਕੁਲ ਸਾਰੀ ਗਰਮੀ ਰਹਿਣਦੇ ਆ ਰੱਜ ਕੇ ਕੋਈ ਝੋਲੇ ਨਾ ਹਾਂਜੀ ਤੇ ਸਿਆਲ ਚ ਜਾ ਕੇ ਫੇਰ ਮੰਨ ਲਓ ਵੀ ਅਸੀਂ 90000 ਦੀ ਵੇਚ ਸਕਦਾ ਠੀਕ ਹੈ ਠੀਕ ਹੈ ਹਾਂਜੀ ਲੋ ਬਜੀ ਸਿੰਗਲ ਹੱਡੀ ਆ ਤੇ ਦੁੱਧ 15 16 ਲੀਟਰ ਭਰ ਦੂਗੀ ਪਰਦ ਨਾ ਭਰਦ ਨਾ ਵੀ ਜੀ ਨਰਮਾਨਾ ਜਿਹੜਾ 12 13 ਲੀਟਰ ਮੌਕੇ ਦੇ ਆ ਤਾਂ ਬਹੁਤ ਹੀ ਬੌਲਾ ਸਿਆਰ ਆ ਆਹੋਂ ਕੱਦ ਕਾਠੀ ਦੀ ਗਾਣ ਰੁਪਈਏ ਵਟਾਉਣ ਵਾਲੀ ਡਰਮਿੰਗ ਤੋਂ ਵੀ ਕਰੋ ਚੈੱਕ ਤੁਸੀਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਦਾ ਕਰੋ ਬਾਈ ਸ਼ੇਅਰ ਤੇ ਕੰਨ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ